ਥੋੜਾ ਉਦੋਂ ਮਨ ਜਿਹਾ ਨਹੀਂ ਉਦਾਸ ਹੋਇਆ ਕਿ ਕਿਉਂਕਿ ਇੰਨੇ ਐਫਰਟ ਕਰਕੇ ਲੋਕਾਂ ਦੀ ਇੱਕ ਉਮੀਦ ਸੀ ਤੁਸੀਂ ਉਹ ਕਰੋ ਤੇ ਇੱਕੋਦਮ ਇਲੈਕਸ਼ਨ ਕੈਂਸਲ ਹੋ ਗਏ, ਤੇ ਫਿਰ ਮਨ ਜਿਹਾ ਟੁੱਟਿਆ ਹੋਣਾ, ਕਿਉਂਕਿ ਸਟਾਰਟਅਪ ਜਦੋਂ ਬੰਦਾ ਲੈਂਦਾ ਹੈ ਤੇ ਉਦੋਂ ਆਹ ਚੀਜ਼ ਹੋ ਜੇ ਫਿਰ ਦੁੱਖ ਜਿਹਾ ਤਾਂ ਲੱਗਦਾ ਹੈ।
ਸਬਰ ਜੇ ਨਾਲ ਤੇ ਸਰਫੇ ਜੇ ਨਾਲ ਮੈਂ ਆਪਦੀ ਸਿਆਸਤ ਨੂੰ ਅੱਜ ਤੱਕ ਲੈ ਕੇ ਆਉਂਦਾ।
ਹੂੰ
ਅਸੀਂ ਸਾਰੇ ਇਕੱਠੇ ਲੰਬੀ ਤੋਂ ਚੜ੍ਹਦੇ ਹੁੰਦੇ ਸੀ। ਮੈਂ 2 ਤੋਂ 3 ਕਿਲੋਮੀਟਰ ਪਿੰਡ ਆ ਉਰੇ ਆਹਲੀਆਂ ਤੋਂ, ਮੈਂ ਨਹਿਰਾਂ ਆਉਂਦੀਆਂ ਸਾਡੇ, ਉੱਥੋਂ ਚੜ੍ਹਦੇ, ਕਈ ਵਾਰੀ ਬੱਸਾਂ ਦੇ ਉੱਪਰ ਵੀ ਚੜ੍ਹ ਕੇ ਬੈਠ ਕੇ ਜਾਂਦੇ। ਇੱਕ ਮੈਨੂੰ ਯਾਦ ਹੈ ਵੀ ਅੱਡੇ ਦੇ ਉੱਪਰ ਇੱਕ ਵਿਚਾਰਾ ਜੋੜੇ ਗੰਢਦਾ ਹੁੰਦਾ ਸੀ ਤੇ ਉਹਨਾਂ ਕੋਲੇ ਜੇ ਇਹਨਾਂ ਨੇ ਜ਼ਰੂਰ ਉਹਦੀ ਮਦਦ ਕਰਨੀ ਪਵੇ, ਸਾਨੂੰ ਲੋੜ ਹੁੰਦੀ ਨਾ ਹੁੰਦੀ, ਪਾਲਿਸ਼ ਕਰਾ ਲਿਆ ਜਾਂ ਉਹਨਾਂ ਵਾਸਤੇ ਕੋਈ ਖਾਣ ਨੂੰ ਲੈ ਤਾਂ ਉੱਥੋਂ ਰੇਹੜੀਆਂ ਖੜੀਆਂ ਹੁੰਦੀਆਂ ਸੀ।
ਚੋਨੀ, ਕੋਈ ਮੈਂ ਬਾਹਲੀਆਂ ਇਹੋ ਜਿਹੀਆਂ ਮਨ ਵਿੱਚ ਵੱਡੀਆਂ ਤਮੰਨਾ ਪਾਲੀਆਂ ਹੀ ਨਹੀਂ, ਤੋ ਮੇਰਾ ਜੀਵਨ ਸਾਦਾ ਜਿਹਾ ਹੀ ਰਿਹਾ। ਮੈਂ ਕਦੇ ਇੰਨਾ ਇਹੋ ਜਿਹਾ ਨਹੀਂ ਸੋਚਿਆ ਵੀ ਆਹ ਕੁਛ ਹੋਵੇ ਜਾਂ ਆਹ ਕੁਛ ਹੋਵੇ। ਸਾਡੇ ਵੇਲੇ 'ਚ ਥੋੜ੍ਹੀ ਜਿਹੀ ਨਾ ਸਖਤਾਈ ਹੋਇਆ ਕਰਦੀ ਸੀ।
ਹੂੰ ਹੂੰ
ਜਿਹੜੇ ਸਬਜੈਕਟ ਦਾ ਕੰਮ ਨਹੀਂ ਹੋਇਆ ਉਸ ਟੀਚਰ ਤੋਂ ਬਹੁਤ ਡਰ ਲੱਗਦਾ ਹੁੰਦਾ ਸੀ।
ਹੂੰ
ਉਦੋਂ ਹੁੰਦਾ ਵੀ ਕਿਵੇਂ ਨਾ ਕਿਵੇਂ ਇੱਥੋਂ ਨਿਕਲਿਆ ਜਾਵੇ, ਤਾਂ ਥੋੜ੍ਹਾ ਹੁੰਦਾ ਹੀ ਬਚ ਗਏ ਜਿਹੜੀ ਸਜ਼ਾ ਮਿਲਣੀ ਹੈ।
ਹੂੰ
ਤੇ ਅਸੀਂ ਬਾਜ਼ਾਰ ਦੇ ਵਿੱਚ ਹੀ ਜਾਂਦੇ ਸੀ, ਬਾਜ਼ਾਰ ਦੇ ਵਿੱਚ ਇੱਕ ਖੋਤੀ ਰੇਹੜੀ ਖੜੇ ਹੁੰਦੇ ਆ।
ਉਹਦੀ ਉਹ ਗੱਲ ਕਰ ਰਹੇ ਸੀ। ਬਹੁਤ ਵੱਡਾ ਮਹਿਕਮਾ ਮਿਲ ਗਿਆ ਤੇ ਗਰਾਊਂਡ ਲੈਵਲ ਤੇ ਵੀ ਵਿਚਰਨਾ ਪੈਂਦਾ। ਸੱਚ ਦੱਸਿਓ, ਨੀਂਦ ਪੂਰੀ ਕਰ ਲਈ ਇੰਨੇ ਸਾਲ 'ਚ?
ਨੀਂਦ ਜੇ ਉਸ ਵੇਖੀਏ ਤਾਂ ਪੂਰੀ ਨਹੀਂ ਹੁੰਦੀ।
ਹੂੰ
ਚਲੋ ਲੋਕਾਂ ਨੇ ਬਹੁਤ ਵੱਡਾ ਆਪਣਾ ਫਤਵਾ ਦਿੱਤਾ, ਪਿਆਰ ਦਿੱਤਾ, ਤੋ ਨੀਂਦਾਂ ਨਾਂਦਾਂ ਚੱਲਦੀਆਂ ਰਹਿੰਦੀਆਂ।
ਕਿਸੇ ਨੂੰ ਲੜਕੀ ਨੂੰ ਕੋਈ ਕਮੈਂਟ ਕਰਦਾ, ਉਹਦੇ ਵਿਰੁੱਧ ਬੜਾ ਬੋਲਦੇ ਸੀ ਵੀ ਯਾਰ ਇਹ ਕੰਮ ਨਹੀਂ ਕਰਨਾ ਆਪਾਂ।
ਹੂੰ ਹੂੰ
ਜੇ ਮੈਂ ਕਹਾਂ ਮੈਂ ਤੇ ਸਰਦਾਰਨੀ ਇਕੱਠੇ ਤਾਂ ਕਿਤੇ ਮੁਸ਼ਕਿਲ ਹੀ ਜਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, Riyasat News ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋ। ਸੋ ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੇ ਇਨਸਾਨ ਦੇ ਨਾਲ ਮਿਲਾਵਾਂਗੇ ਤੁਹਾਨੂੰ। ਕਹਿਣ ਨੂੰ ਤਾਂ ਉਹ ਬਹੁਤ ਵੱਡੇ ਮੰਤਰੀ ਨੇ, ਪਰ ਉਹਨਾਂ ਦੇ ਅੰਦਰ ਇੱਕ ਇਨਸਾਨ ਛੁਪਿਆ ਹੋਇਆ। ਜਦੋਂ ਜੰਮੇ ਸੀ ਤਾਂ ਸਿਆਸਤ ਸੀ ਘਰ ਵਿੱਚ, ਹਰ ਕਿਤੇ ਸਿਆਸਤ ਵਾਲਾ ਮਾਹੌਲ ਸੀ, ਗੁੜ੍ਹਤੀ ਦੇ ਵਿੱਚ ਵੀ ਕਹਿ ਸਕਦੇ ਹਾਂ ਸਿਆਸਤ ਮਿਲੀ, ਪਰ ਆਮ ਲੋਕਾਂ ਵਾਂਗ ਜ਼ਿੰਦਗੀ ਵੀ ਬਤੀਤ ਕੀਤੀ। ਕਿਸਾਨਾਂ ਵਾਂਗ ਖੇਤਾਂ ਦੇ ਵਿੱਚ ਕੰਮ ਵੀ ਕੀਤਾ, ਬੱਸਾਂ ਦੇ ਵਿੱਚ ਸਫ਼ਰ ਵੀ ਕੀਤੇ। ਸੋ ਬੱਸਾਂ ਦੇ ਸਫ਼ਰ ਤੋਂ ਬੱਤੀ ਵਾਲੀ ਗੱਡੀ ਤੱਕ ਸਫ਼ਰ ਕਿੱਦਾਂ ਦਾ ਰਿਹਾ? ਗੁਰਮੀਤ ਸਿੰਘ ਖੁੱਡੀਆਂ ਜੀ, ਖੇਤੀਬਾੜੀ ਮੰਤਰੀ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਨੂਰ ਜੀ, ਮੈਂ Riyasat News ਦਾ, ਤੁਹਾਡੇ ਸਾਰੇ ਅਦਾਰੇ ਦਾ ਬਹੁਤ ਬਹੁਤ ਧੰਨਵਾਦੀ।
ਠੀਕ ਠਾਕ ਹੋ ਜੀ ਤੁਸੀਂ? ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਸਭ ਚੱਲਦਾ।
ਕਿੱਦਾਂ ਚੱਲ ਰਿਹਾ? ਜ਼ਿੰਮੇਵਾਰੀ ਵੀ ਮਿਲ ਗਈ ਹੁਣ ਤਾਂ ਹੋਰ ਸਟ੍ਰੈਸ ਵੱਧ ਗਿਆ ਨਾ?
ਅਸਲ ਵਿੱਚ ਮੈਂ ਨਾ 1999 'ਚ ਮੇਰੇ ਪਿਤਾ ਜੀ ਲੋਕ ਸਭਾ ਦੀ ਚੋਣ ਲੜੇ ਸਨ।
ਹਾਂਜੀ।
ਵੈਸੇ ਤਾਂ ਜਿਵੇਂ ਤੁਸੀਂ ਕਿਹਾ ਵੀ ਘਰ ਵਿੱਚ ਜਿਹੜੀ ਸਿਆਸਤ ਦਾ ਮਾਹੌਲ ਉਹਨਾਂ ਦਾ ਸੀ ਤੇ ਉਹਨਾਂ ਦੇ ਹੁਕਮ ਨੂੰ ਹਰੇਕ ਨੂੰ ਮੰਨਣਾ ਵੀ ਹੁੰਦਾ ਸੀ ਵੀ ਕੀ ਕਰਨਾ ਕੀ ਨਹੀਂ ਕਰਨਾ, ਪਰੰਤੂ ਮੈਂ ਬਾਹਲਾ ਸਿਆਸਤ ਵਿੱਚ ਲਗਾਓ ਨਹੀਂ ਰੱਖਦਾ ਸੀ।
ਹੂੰ
ਮੈਂ ਆਪਦਾ ਕੁਛ ਪੜ੍ਹਿਆ, ਉਸ ਤੋਂ ਬਾਅਦ ਮੈਂ ਖੇਤੀ ਕਰਨ ਲੱਗ ਗਿਆ ਅਤੇ ਮੈਂ ਖੇਤੀ 'ਚ, ਕਿਉਂਕਿ ਜਿਹੜਾ ਘਰ ਦਾ ਗੁਜ਼ਾਰਾ ਤੋਂ ਜਾਇਦਾਦ ਦੀ ਜ਼ਮੀਨ ਸੀ ਅਤੇ ਉਸੇ ਤੋਂ ਚੱਲਦਾ ਸੀ ਅਤੇ ਉਸੇ ਨੂੰ ਕਰਨ ਦੇ ਯਤਨ ਕੀਤੇ ਵੀ ਇਹਦੇ ਨਾਲ ਸੁਖਾਲੇ ਰਹੀਏ।
ਹੂੰ ਜੀ।
ਉਹਨਾਂ ਦਾ 1990 99 90 99 ਦੇ ਵਿਚਾਲੇ ਅਚਾਨਕ ਹੀ ਇਸ ਸੰਸਾਰ ਤੋਂ ਜਿਹੜਾ ਜਾਣਾ ਬੜਾ ਦੁਖਦਾਈ ਹੋਇਆ।
ਬਹੁਤ ਹੀ ਸ਼ੌਕਿੰਗ ਸੀਗਾ, ਤੁਸੀਂ ਉਸ ਟਾਈਮ ਨੌਜਵਾਨ ਸੀਗੇ ਇੱਕਦਮ।
ਹਾਂ, ਮੈਂ ਉਦੋਂ 27 28 ਸਾਲਾਂ ਦਾ ਸੀ ਅਤੇ ਮੇਰੇ ਲਈ, ਪਰਿਵਾਰ ਲਈ ਤਾਂ ਬਹੁਤ ਵੱਡਾ ਦੁੱਖ ਸੀ, ਪਰ ਉਸ ਦੁੱਖ ਨੂੰ ਮੈਂ ਸਮਝਦਾ ਵੀ Punjab ਦੇ ਲੋਕਾਂ ਨੇ, ਜੇ ਜ਼ਿਲ੍ਹਾ ਫਰੀਦਕੋਟ ਦੇ ਲੋਕਾਂ ਨੇ ਤਾਂ ਰੋ ਰੋ ਮਨਾਇਆ।
ਹਾਂ। ਹੂੰ ਹੂੰ
ਅਤੇ ਉਹ ਮੈਨੂੰ ਵੀ ਕੋਈ ਇਸ ਬਾਰੇ ਨਹੀਂ ਸੀ ਵੀ ਮੈਂ ਕੀ ਕਰਾਂ ਨਾ ਕਰਾਂ। ਤਾਂ ਉਸ ਵੇਲੇ ਮੈਨੂੰ ਜੇ ਮੈਂ ਕਹਾਂ ਸੰਗਤ ਨੇ ਇਹਦੇ ਵਿੱਚ ਸਿਆਸਤ ਵਿੱਚ ਲੈ ਜਾਂਦਾ ਵੀ ਤੂੰ ਸਾਡਾ ਲੀਡਰ ਆ, ਅਸੀਂ ਤੇਰੇ ਬਿਨਾਂ ਅਸੀਂ ਕਿਹਦੇ ਨਾਲ ਮਗਰ ਜਾਈਏ।
ਹੂੰ
ਸੋ ਬਹੁਤ ਸਾਰੇ ਲੋਕਾਂ ਨੇ ਵੱਡੇ ਜਥੇਦਾਰ ਜੀ ਦਾ ਬਹੁਤ ਵੱਡਾ ਭਾਰੀ ਸਮਰਥਨ ਦਿੱਤਾ ਸੀ, ਤੋ ਉਸ ਕਰਕੇ ਮੈਂ ਇੱਧਰਲੇ ਪਾਸੇ ਆ ਗਿਆ। ਤੋ ਮੈਂ ਸਮਝ ਲਓ 90 ਕੁ ਚੱਲਿਆ। 1991 'ਚ ਮੈਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਲੋਕ ਸਭਾ ਦੀ ਚੋਣ ਵੀ ਲੜਾਈ, ਜਿਹੜੀ ਉਸ ਵੇਲੇ ਤਾਂ ਮੇਰੇ ਵਾਸਤੇ ਜਿੱਤਣੀ, ਕਿਉਂਕਿ ਮੇਰੇ ਪਿਤਾ ਜੀ ਦੀ ਹਮਦਰਦੀ ਲੋਕਾਂ ਦੀ ਉਹਨਾਂ ਉਸ ਕਰਕੇ ਬੜੀ ਸੀ ਅਤੇ 2-2.5 ਲੱਖ ਦਾ ਹੀ ਜ਼ਰੂਰ ਮਾਰਜਨ ਹੁੰਦਾ ਅਤੇ ਪਰ ਉਹ ਇਲੈਕਸ਼ਨ ਕੈਂਸਲ ਹੋ ਗਈ ਸੀ। ਮੇਰਾ ਸਿਆਸਤ ਵਿੱਚ ਆਉਣਾ ਇਸ ਤਰ੍ਹਾਂ ਦਾ ਹੋ ਗਿਆ।
ਥੋੜ੍ਹਾ ਉਦੋਂ ਮਨ ਜਿਹਾ ਨਹੀਂ ਉਦਾਸ ਹੋਇਆ ਕਿ ਕਿਉਂਕਿ ਇੰਨੇ ਐਫਰਟ ਕਰਕੇ ਲੋਕਾਂ ਦੀ ਇੱਕ ਉਮੀਦ ਸੀ ਤੁਸੀਂ ਉਹ ਕਰੋ ਤੇ ਇੱਕੋਦਮ ਇਲੈਕਸ਼ਨ ਕੈਂਸਲ ਹੋ ਗਏ, ਤੇ ਫਿਰ ਮਨ ਜਿਹਾ ਟੁੱਟਿਆ ਹੋਣਾ, ਕਿਉਂਕਿ ਸਟਾਰਟਅਪ ਜਦੋਂ ਬੰਦਾ ਲੈਂਦਾ ਤੇ ਉਦੋਂ ਆਹ ਚੀਜ਼ ਹੋ ਜੇ ਫਿਰ ਦੁੱਖ ਜਿਹਾ ਤਾਂ ਲੱਗਦਾ ਹੈ।
ਨਹੀਂ ਨੂਰ ਜੀ, ਇੰਨਾ ਨਹੀਂ ਮੈਨੂੰ ਨਹੀਂ ਲੱਗਿਆ ਮੈਂ, ਕਿਉਂਕਿ ਇੱਕ ਤਾਂ ਉਮਰ ਸਮਝ ਲਓ ਨੌਜਵਾਨੀ ਦੀ ਹੌਸਲੇ ਵਾਲੀ ਹੁੰਦੀ ਹੈ, ਉਸ ਵੇਲੇ ਕੋਈ ਬਹੁਤਾ ਨਹੀਂ ਲੱਗਦਾ ਵੀ ਕੀ ਗਵਾਇਆ ਹੈ ਕੀ ਬਣਾ ਲਿਆ ਹੈ।
ਹੂੰ ਕਿਉਂਕਿ ਜਿਹੜਾ ਪਿਓ ਦਾ ਦੁੱਖ ਹੁੰਦਾ ਉਹੀ ਵੱਡਾ ਹੁੰਦਾ, ਉਹ ਤੋਂ ਵੱਡਾ ਕੋਈ ਦੁੱਖ ਨਹੀਂ।
ਉਹ ਤਾਂ ਵੱਡਾ ਸੀ, ਪਰ ਇਸ ਮੈਨੂੰ ਨਹੀਂ ਹੋਇਆ ਵੀ ਚੋਣ ਕਿਉਂ ਨਹੀਂ ਹੋ ਸਕੀ, ਚੱਲ ਅੱਗੇ ਆਪੇ ਕਦੇ ਫੇਰ ਹੁੰਦੀ ਜਾਊਗੀ ਜਿਵੇਂ ਮਰਜ਼ੀ ਹੋਊ।
ਹੂੰ
ਤੋ ਮੈਨੂੰ ਬਾਹਲਾ ਨਹੀਂ ਲੱਗਿਆ ਸੀ ਅਤੇ ਮੈਂ ਬਸ ਉਸ ਵੇਲੇ ਤੋਂ ਸਮਝ ਲਓ ਤੁਸੀਂ ਇਸ ਸਿਆਸਤ ਵਿੱਚ ਵੀ ਆ ਗਿਆ। ਮੈਂ ਆਪਦੇ ਘਰ ਦੀ ਕਬੀਲਦਾਰੀ ਨੂੰ ਚਲਾਉਂਦਾ ਚਲਾਉਂਦਾ।
ਨਹੀਂ, ਕਿਉਂਕਿ ਬਹੁਤ ਹੁੰਦਾ ਨਾ ਕਿ ਜਿਵੇਂ ਲੀਡਰਾਂ ਦੇ ਪੁੱਤ ਹੁੰਦੇ ਨੇ ਜਾਂ ਗੱਡੀਆਂ ਤੋਂ ਬਿਨਾਂ ਨਹੀਂ ਘੁੰਮਣਾ, ਮਤਲਬ ਜਾਂ ਰੋਹਬ ਮਾਰਨਾ, ਉਹ ਚੀਜ਼ ਤੁਹਾਡੇ 'ਚ ਨਹੀਂ ਦੇਖਣ ਨੂੰ ਮਿਲੀ। ਉਸੇ ਤਰ੍ਹਾਂ ਖੇਤੀਬਾੜੀ ਤੁਸੀਂ ਕਰਨੀ, ਨੋਰਮਲ ਲੋਕਾਂ ਵਾਂਗ ਜ਼ਿੰਦਗੀ ਜਿਉਣੀ, ਬੱਸ ਦਾ ਸਫ਼ਰ ਕਰਨਾ, ਕਿਉਂਕਿ ਗੱਡੀ ਤੋਂ ਥੱਲੇ ਤਾਂ ਬੰਦਾ ਪੈਰ ਨਹੀਂ ਰੱਖਦਾ ਹੁੰਦਾ। ਤੇ ਇਹ ਸਾਰੀ ਕਿੱਥੋਂ ਆਈ ਆ, ਮਤਲਬ ਪਰਿਵਾਰ ਤੋਂ ਹੀ ਇਹ ਸਾਰਾ ਗੁਣ ਮਿਲਿਆ?
ਮੈਂ ਤਾਂ ਇੱਕ ਕੁਛ ਹਿੱਸਾ ਵੀ ਨਹੀਂ ਜੇ ਮੈਂ ਕਹਾਂ, ਮੇਰੇ ਪਿਤਾ ਜੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਉਹਨਾਂ ਦਾ ਜੀਵਨ ਤਕਰੀਬਨ ਹੀ ਤੁਸੀਂ ਵੀ ਨੂਰ ਜੀ ਸ਼ਾਇਦ ਪੜ੍ਹਿਆ ਹੋਵੇ, ਕਿਉਂਕਿ ਜਿਹੜਾ ਬੰਦਾ ਪੱਤਰਕਾਰੀ ਵੱਲ ਆਉਂਦਾ ਤਾਂ ਉਹ ਸਾਰੇ ਲੋਕਾਂ ਦੀ ਜ਼ਿੰਦਗੀ 'ਤੇ ਜ਼ਰੂਰ ਨਿਗਾਹ ਮਾਰਦਾ ਹੈ।
ਬਿਲਕੁਲ ਜੀ, ਮੈਂ ਜਾਣਦੀ ਹਾਂ। ਹੂੰ ਹੂੰ ਬਿਲਕੁਲ।
ਉਹ ਕਾਫੀ ਉਹਨਾਂ ਦੀ ਸਿਆਸਤ 'ਚ ਵੱਡਾ ਨਾਂ ਸੀ ਔਰ ਛੋਟੀ ਉਮਰ ਵਿੱਚ ਹੀ ਉਹ ਉਦੋਂ ਮੇਰਾ ਖਿਆਲ 40-42 ਸਾਲਾਂ ਦੇ ਹੋਣੇ ਆ। ਪਹਿਲਾਂ ਉਹਨਾਂ ਨੂੰ ਪਿੰਡ ਦੇ ਜਦੋਂ 32-33 ਸਾਲਾਂ ਦੇ ਜਾਂ ਉਹ ਇਸ ਉਮਰ ਦੇ ਹੋਣੇ ਆ, ਸਰਬਸੰਮਤੀ ਨਾਲ ਪਿੰਡ ਦੇ ਲੋਕਾਂ ਨੇ ਸਰਪੰਚ ਚੁਣ ਲਿਆ।
ਹੂੰ
ਜਦੋਂ ਸਮਝ ਲਓ ਪੜ੍ਹਾਈ ਪਹਿਲਾਂ ਉਹ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਉਹ BA ਕਰਕੇ ਆਏ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨਾਲ ਅਟੈਚਮੈਂਟ ਹੋ ਗਈ ਉਸ ਕਰਕੇ, ਅਤੇ ਉਹਨਾਂ ਨੂੰ ਚੇਅਰਮੈਨ ਮੰਡੀ ਬੋਰਡ 77 ਵਿੱਚ ਜਦੋਂ ਸੀ ਤਾਂ ਅਕਾਲੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ
ਬਿਲਕੁਲ। ਹੂੰ ਹੂੰ ਕਿਉਂਕਿ ਉਸ ਟਾਈਮ ਹੋਲਡ ਹੀ ਉਹਨਾਂ ਦਾ ਸੀਗਾ।
ਉਹਨਾਂ ਨੂੰ ਲਾ ਲਿਆ ਸੀ। ਔਰ ਚੇਅਰਮੈਨ ਹੁੰਦਿਆਂ ਹੋਇਆਂ ਵੀ ਕਦੇ ਉਹਨਾਂ ਨੇ ਕਾਰ ਦੀ ਝਾਕ ਨਹੀਂ ਰੱਖੀ ਸੀ। 15 ਸੈਕਟਰ 'ਚ ਕੋਠੀ ਤੋਂ ਵੀ ਉਹਨਾਂ ਨੇ ਤੁਰ ਕੇ 15 ਦੀ ਮਾਰਕੀਟ ਜਾਂਦੇ ਰਹਿਣਾ ਔਰ ਯੂਨੀਵਰਸਿਟੀ ਕੋਲੇ ਕਿਤਾਬਾਂ ਦੀਆਂ ਸਟਾਲਾਂ ਸਟੂਲਾਂ ਲੱਗਦੀਆਂ, ਉੱਥੇ ਜਾ ਕੇ ਦੇਖਣ ਲੱਗ ਜਾਣਾ।
ਹੂੰ
ਅਤੇ ਜੇ ਉਹਨਾਂ ਨੇ ਇਹੋ ਜਿਹੀ ਨਹੀਂ, ਜਦੋਂ ਚੇਅਰਮੈਨੀ ਤੋਂ ਲਹਿ ਗਏ ਤਾਂ, ਨਹੀਂ ਤਾਂ ਮੰਡੀ ਬੋਰਡ ਦਾ ਚੇਅਰਮੈਨ ਵੱਡੀਆਂ ਗੱਲਾਂ ਹੁੰਦੀਆਂ। ਬਾਅਦ ਵਿੱਚ ਉਹਨਾਂ ਨੇ ਆਪਦੀ ਜ਼ਿੰਦਗੀ ਦਾ ਰਹਿੰਦਾ ਸਮਾਂ ਬੱਸਾਂ 'ਤੇ ਕੱਟਿਆ।
ਹੂੰ
ਮੈਂ ਵੀ ਉਹਨਾਂ ਦਾ ਉਸੇ ਘਰ ਚੋਂ ਹਾਂ, ਮੇਰੇ ਕੋਲ ਅਸੀਂ ਜਿਹੜੀ ਸਾਡੀ ਜ਼ਮੀਨ ਜਾਇਦਾਦ ਆ, ਰੋਟੀ ਖਾਣ ਨੂੰ ਬਹੁਤ ਵਧੀਆ, ਪਰਮਾਤਮਾ ਨੇ ਬਹੁਤ ਕੁਝ ਬਖਸ਼ਿਆ, ਪਰ ਵੱਡੇ ਕਾਰੋਬਾਰ ਨਹੀਂ ਸੀ ਵੀ ਅਸੀਂ ਕਾਕਾਸ਼ਾਹੀ ਕਰ ਸਕਦੇ ਹੁੰਦੇ।
ਹੂੰ
ਤੋ ਸਿਆਸਤ ਵਿੱਚ ਵੀ ਬੱਸਾਂ ਦੇ ਹੀ ਸਫ਼ਰ ਬਾਹਲਾ ਹੋਇਆ। ਚਲੋ ਲੋਕਲ ਆਪਦੀ ਜੀਪ ਜੂਪ ਨਾਲ ਡੰਗ ਲਾਉਣ ਵਾਲੀ ਗੱਲਬਾਤ ਹੁੰਦੀ ਸੀ। ਸੋ ਕਿਉਂਕਿ ਜਿਹੜਾ ਪਹਿਲੇ ਦਿਨੋਂ ਇਹ ਰੱਖਿਆ ਵੀ ਆਪਦਾ ਹੀ ਪਰਮਾਤਮਾ ਕਿਸੇ ਪਾਸੇ ਹੋਰ ਨਿਗਾਹ ਨਾ ਕਰੇ, ਆਪਾਂ ਆਪਦਾ ਹੀ ਖਾ ਪੀ ਲਈਏ, ਆਪਦਾ ਹੀ ਕਮਾ ਲਈਏ।
ਹੂੰ ਜੀ।
ਸੋ ਘਰ ਜਿੰਨੀ ਕੁ ਇਜਾਜ਼ਤ ਦਿੰਦਾ ਸੀ ਉਸ ਮੁਤਾਬਕ ਬੜੇ ਸਬਰ ਜੇ ਨਾਲ ਅਤੇ ਸਰਫੇ ਜੇ ਨਾਲ ਮੈਂ ਆਪਦੀ ਸਿਆਸਤ ਨੂੰ ਅੱਜ ਤੱਕ ਲੈ ਕੇ ਆਉਂਦਾ।
ਹੂੰ ਹੂੰ ਤਾਂ ਸਕੂਲ ਟਾਈਮ ਦੀਆਂ ਕੁਝ ਯਾਦਾਂ ਨੇਗੀਆਂ, ਉੱਥੇ ਲੋਕਲ ਆਪਣੇ ਪਿੰਡ ਦੇ ਵਿੱਚ ਖੇਡੇ ਪਲੇ ਹਨਾ, ਕਬੱਡੀ ਖੇਡਦੇ ਹੁੰਦੇ ਸੀ, ਮੈਂ ਸੁਣਿਆ ਤੁਹਾਡੇ ਬਾਰੇ।
ਹਾਂ, ਨਹੀਂ ਜੀ, ਉਹ ਮਤਲਬ ਜਦੋਂ ਸਕੂਲ 'ਚ ਪੜ੍ਹਦੇ ਸਾਂ ਤਾਂ ਬਹੁਤ ਹੀ ਲੱਗਦਾ ਹੁੰਦਾ ਵੀ ਉਹ ਸਮਾਂ ਦੁਬਾਰੇ ਤਾਂ ਆ ਹੀ ਨਹੀਂ ਸਕਦਾ, ਜਿਹੜਾ ਇੱਕ ਤਾਂ ਬੇਫਿਕਰੀ ਜਿਹੀ ਹੁੰਦੀ ਹੈ ਅਤੇ ਘਰੋਂ ਵੀ ਥੋੜ੍ਹਾ ਠੀਕ ਲੱਗਦਾ ਹੁੰਦਾ ਸਾਰਾ।
ਹੂੰ ਹਾਂਜੀ।
ਅਤੇ ਉਸ ਵੇਲੇ ਦੀਆਂ ਜਿਹੜੀਆਂ ਖੇਡਾਂ ਜਿਹੜੀਆਂ ਪਿੰਡਾਂ ਵਾਲੇ ਲੋਕਾਂ ਨਾਲ ਜੁੜੀਆਂ, ਕਬੱਡੀ ਹੋਇਆ ਕਰਦੀ ਸੀ। ਅਤੇ ਸਾਡੇ ਨੇੜੇ ਪਿੰਡ ਆ ਲੰਬੀ, ਜਿਹੜਾ ਹਲਕੇ ਦਾ ਨਾਮ ਬੋਲਦਾ, ਉੱਥੇ ਇੱਕ ਉਹ ਟੂਰਨਾਮੈਂਟ ਬਾਬਾ ਮਾਨ ਸਿੰਘ ਕਲੱਬ ਆ, ਬਹੁਤ ਵੱਡਾ ਹੁੰਦਾ ਰਿਹਾ, ਕੋਈ 40-45 ਟੂਰਨਾਮੈਂਟ 45 ਦੇ ਨੇੜੇ ਕਰਾਤੇ ਹੋਣੇ ਆ ਉਹਨਾਂ ਨੇ।
ਹੂੰ ਹਾਂਜੀ ਹਾਂਜੀ। ਹੂੰ
ਪਹਿਲਾਂ ਉਹਨਾਂ ਨੂੰ ਜਥੇਦਾਰ ਜੀ ਹੋਰਾਂ ਨੇ ਅਤੇ ਉਸ ਪਿੰਡ ਦੇ ਨੌਜਵਾਨ ਮੁੰਡਿਆਂ ਨੇ ਉਹਨੂੰ ਚਲਾਇਆ ਅਤੇ ਉਹ ਖੇਡਾਂ ਹੁੰਦੀਆਂ ਨੇ। ਉੱਥੇ ਵੀ ਫਿਰ ਸਾਨੂੰ ਦੇਖ ਕੇ ਲੱਗਦਾ ਹੁੰਦਾ ਵੀ ਅਸੀਂ ਵੀ ਯਾਰ ਇਹਨਾਂ ਨੂੰ ਜਿਵੇਂ ਇਹ ਖੇਡਦੇ ਆ, ਬਹੁਤ ਵਧੀਆ ਵਧੀਆ ਖਿਡਾਰੀ ਜਿਨ੍ਹਾਂ 'ਚ ਦੇਵੀ ਦਿਆਲ ਜਿਹੜੇ ਹੁਣ ਥੋੜ੍ਹੇ ਦਿਨ ਪਹਿਲਾਂ ਵਿਚਾਰੇ ਇਸ ਸੰਸਾਰ ਤੋਂ ਚਲੇ ਗਏ, ਬੜੇ ਮਸ਼ਹੂਰ ਜਿਹੜੇ ਬਲਵਿੰਦਰ ਫਿੱਡੂ ਵਰਗੇ, ਮੱਖਣ ਜਿਹੜੇ ਚਿੜਕ ਵਾਲੇ, ਤੋਂ ਮੈਨੂੰ ਮਤਲਬ ਬਹੁਤਿਆਂ ਦੇ ਨਾਂ ਨਹੀਂ, ਹਰਜੀਤ ਹੋਰੀ ਵੀ ਵਿਚਾਰੇ ਉੱਥੇ ਖੇਡਦੇ ਰਹੇ ਆ।
ਹਾਂਜੀ। ਹੂੰ। ਅੱਛਾ ਜੀ।
ਤੋ ਫਿਰ ਜਦੋਂ ਮੈਂ ਵੀ ਜਵਾਨ ਹੋਇਆ ਤਾਂ ਥੋੜ੍ਹਾ ਜਿਹਾ ਹੁੰਦਾ ਉਹਦੇ ਵਿੱਚ ਆਪਦਾ ਜਿੰਨਾ ਕੁ ਕਰ ਸਕਦੇ ਹਾਂ, ਤੋ ਸ਼ੌਕ ਸੀ।
ਹੂੰ। ਹੂੰ।
ਫਿਰ ਕਈ ਸ਼ੌਕ ਵਿੱਚੇ ਵੀ ਰਹਿ ਜਾਂਦੇ ਆ। ਤੋ ਠੀਕ ਸੀਗਾ, ਚੰਗਾ ਲੱਗਦਾ ਸੀ ਉਹ ਮੌਕਾ।
ਕੀ ਕੁਛ ਮਨ ਦੇ ਵਿੱਚ ਰਹਿ ਗਿਆ ਹੋਵੇ ਕੋਈ ਚੀਜ਼ ਜੋ ਤੁਸੀਂ ਉਸ ਟਾਈਮ ਕਰਨੀ ਚਾਹੁੰਦੇ ਹੋ ਤੇ ਉਹ ਚੀਜ਼ ਹੋ ਨਾ ਪਾਈ ਹੋਵੇ, ਕੁਛ ਇੱਦਾਂ ਦਾ ਹੋਇਆ ਸੀ?
ਨਹੀਂ, ਜ਼ਿੰਦਗੀ 'ਚ ਵੇਖੋ ਜਿਹੜੇ ਤੁਸੀਂ ਵੀ ਜਾਣਦੇ ਹੋ, ਬੰਦਾ ਬੈਠਾ ਸੋਚੀ ਜਾਂਦਾ ਆਹ ਵੀ ਹੋਵੇ, ਆਹ ਵੀ ਹੋਵੇ, ਹੋਣਾ ਕੁਛ ਜੋ ਪਰਮਾਤਮਾ ਦੀ ਮਨਜ਼ੂਰੀ ਦੇ ਨਾਲ ਹੀ ਹੋਣਾ ਹੁੰਦਾ।
ਹੋਣਾ ਕੁਛ, ਬਿਲਕੁਲ ਜੀ ਬਿਲਕੁਲ। ਹੂੰ।
ਕੋਈ ਮੈਂ ਬਾਹਲੀਆਂ ਇਹੋ ਜਿਹੀਆਂ ਮਨ ਵਿੱਚ ਵੱਡੀਆਂ ਤਮੰਨਾ ਪਾਲੀਆਂ ਹੀ ਨਹੀਂ। ਤੋ ਮੇਰਾ ਜੀਵਨ ਸਾਦਾ ਜਿਹਾ ਹੀ ਰਿਹਾ ਅਤੇ ਸਾਦੇ ਜਿਹੇ ਨਾਲ ਹੀ ਟਪਾਉਂਦੇ ਰਹੇ ਜਿਵੇਂ ਵੀ ਹੈ। ਤੋ ਕੋਈ ਮੈਂ ਕਦੇ ਇੰਨਾ ਇਹੋ ਜਿਹਾ ਨਹੀਂ ਸੋਚਿਆ ਵੀ ਆਹ ਕੁਛ ਹੋਵੇ ਜਾਂ ਆਹ ਕੁਛ ਹੋਵੇ।
ਹੂੰ।
ਜਿੱਥੇ ਅੱਜ ਪਹੁੰਚ ਗਏ ਹਾਂ, ਇਹ ਕਿਉਂਕਿ ਇਹ ਠੀਕ ਹੈ, ਜਦੋਂ ਮੇਰੇ ਪਿਤਾ ਜੀ ਸਨ, ਸਮਝਦੇ ਸਾਂ ਵੀ ਉਹਨਾਂ ਦੀ ਸਿਆਸਤ ਆ, ਉਹ ਕੁਛ ਵੀ ਹੋਣ, ਪਰ ਆਪਦੇ ਬਾਰੇ ਕਦੇ ਨਹੀਂ ਪਹਿਲਾਂ ਹੁੰਦਾ ਸੀ ਵੀ ਕਦੇ ਮੈਂ ਵੀ MLA ਹੋਊ ਜਾਂ ਮੈਂ ਵੀ ਕਦੇ ਮੰਤਰੀ ਹੋਊਂਗਾ।
ਸਭ ਪਰਮਾਤਮਾ ਦੀ ਦੇਣ ਆ, ਬੰਦਾ ਤਾਂ ਕਰਨ ਵਾਲਾ ਹੀ ਹੈ ਨਾ।
ਹਾਂਜੀ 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 ਹਾਂਜੀ।
ਹੂੰ। ਤਾਂ ਇੱਕ ਤੁਹਾਡਾ ਕਿੱਸਾ ਬੜਾ ਮੈਂ ਸੁਣਿਆ, ਖੋਤਾ ਰੇਹੜੀ ਵਾਲਾ ਕੀ ਚੱਕਰ ਸੀਗਾ ਜਿਹੜਾ ਉੱਥੇ ਗਏ ਸੀ ਕਾਲਜ ਦੇ ਵਿੱਚ ਖੋਤਾ ਰੇਹੜੀ ਤੇ ਬਹਿ ਕੇ ਤੁਹਾਡੇ ਦੋਸਤ ਨਾਲ?
ਨਹੀਂ, ਉਹ ਤਾਂ ਵੈਸੇ ਐਂ ਹੁੰਦਾ ਨਾ, ਉਦੋਂ ਉਮਰ ਇਹੋ ਜਿਹੀ ਹੁੰਦੀ ਹੈ, ਉਹ ਜਿਵੇਂ ਉੱਥੋਂ ਦੇ ਤੁਰੇ ਜਾਂਦੇ ਆ ਰੇਹੜਿਆਂ ਵਾਲੇ ਅਤੇ ਉਹਨੂੰ ਕਹਿੰਦਾ ਵੀ ਚੜ੍ਹਾ ਯਾਰ ਸਾਨੂੰ ਵੀ ਉੱਥੋਂ ਤੱਕ ਲੈ ਜਾ ਛੱਡਿਆ।
ਹੂੰ।
ਉਹ ਤਾਂ ਚਲੋ ਥੋੜ੍ਹੀਆਂ ਉਸ ਸਮੇਂ ਦੀਆਂ ਗੱਲਾਂ ਹੁੰਦੀਆਂ, ਕੋਈ ਇਹੋ ਜਿਹਾ ਕੋਈ ਨਹੀਂ ਵੀ ਉਹ ਜਿਵੇਂ ਉਸ ਪਾਸੇ ਨੂੰ ਉਸ ਰਸਤੇ ਨੂੰ ਜਾਂਦਾ ਅਤੇ ਉਹ ਅਸੀਂ ਵੀ ਜਿਹੇ ਜਿਹੇ ਮੁੰਡੇ ਰਲੇ ਹੁੰਦੇ ਆ ਵੀ ਚੱਲ ਸਾਨੂੰ ਵੀ ਚੜ੍ਹਾ ਚੱਲ, ਉਦੋਂ ਇੰਨਾ ਨਹੀਂ ਲੱਗਦਾ ਹੁੰਦਾ ਵੀ ਇੱਥੇ ਕੀ ਆ ਨਹੀਂ ਆ।
ਅੱਛਾ। ਅੱਛਾ ਅੱਛਾ, ਕਿਤੇ ਸਕੂਲ ਐ ਨਹੀਂ ਹੋਇਆ ਵੀ ਜਦੋਂ ਸਕੂਲ ਗਏ ਆ ਜਾਂ ਸਕੂਲ ਤੋਂ ਕਦੇ ਭੱਜੇ ਆਏ ਹੋ ਕਦੇ, ਇਦਾਂ ਦਾ ਕੋਈ ਹੋਰ?
ਨਹੀਂ ਜੀ, ਇਹ ਤਾਂ ਹੋ ਜਾਂਦਾ ਸੀ ਵੇਖੋ ਸਕੂਲ 'ਚੋਂ, ਕਿਉਂਕਿ ਜਿਹੜੇ ਸਾਡੇ ਵੇਲੇ ਸੀ ਥੋੜ੍ਹੀ ਜਿਹੀ ਨਾ ਸਖਤਾਈ ਹੋਇਆ ਕਰਦੀ ਸੀ।
ਅੱਛਾ, ਹੋ ਜਾਂਦਾ ਸੀਗਾ। ਹੂੰ। ਹੂੰ।
ਜਿਹੜੇ ਸਬਜੈਕਟ ਦਾ ਕੰਮ ਨਹੀਂ ਹੋਇਆ ਉਸ ਟੀਚਰ ਤੋਂ ਬਹੁਤ ਡਰ ਲੱਗਦਾ ਹੁੰਦਾ ਸੀ।
ਹੂੰ।
ਉਦੋਂ ਹੁੰਦਾ ਵੀ ਕਿਵੇਂ ਨਾ ਕਿਵੇਂ ਇੱਥੋਂ ਨਿਕਲਿਆ ਜਾਵੇ ਤਾਂ ਥੋੜ੍ਹਾ ਹੁੰਦਾ ਹੀ ਬਚ ਜਾਈਏ ਜਿਹੜੀ ਸਜ਼ਾ ਮਿਲਣੀ ਹੈ।
ਹੂੰ।
ਤੋ ਇਹੋ ਜਿਹੀਆਂ ਘਟਨਾਵਾਂ ਤਾਂ ਤਕਰੀਬਨ ਸਾਡੇ ਵੇਲੇ ਜ਼ਰੂਰ ਇਹ ਵਾਪਰ ਜਾਂਦੀਆਂ ਸੀ। ਹੁਣ ਸਕੂਲ ਉਹੋ ਜਿਹੇ ਹੋ ਗਏ, ਬੱਚਿਆਂ ਨੂੰ ਮੈਨੂੰ ਲੱਗਦਾ ਸੁੱਖ ਸਹੂਲਤਾਂ ਵੀ ਜ਼ਿਆਦਾ ਮਿਲਣ ਲੱਗ ਗਈਆਂ ਅਤੇ ਟੀਚਰ ਵਗੈਰਾ ਵੀ ਨਹੀਂ ਕੋਈ ਬਹੁਤਾ ਉਹਨਾਂ ਨੂੰ ਝਿੜਕ।
ਹੂੰ।
ਸਾਡੇ ਵੇਲੇ ਤਾਂ ਡੰਡਿਆਂ ਨਾਲ ਕੁੱਟਦੇ ਸਨ ਅਤੇ ਜੇ ਕੋਈ ਸ਼ਰਾਰਤ ਵੀ ਕਰਦਾ ਸੀ ਉਹਦੀ ਬਹੁਤ ਬੁਰੀ ਤਰ੍ਹਾਂ ਹੀ ਕੁੱਟਮਾਰ ਕਰਦੇ ਸੀ।
ਕੁੱਟਦੇ ਸੀ। ਹੂੰ। ਹੂੰ। ਮੈਂ ਹੁਣੇ ਚੈੱਕ ਕਰ ਲੈਂਦੀ ਹਾਂ ਤੁਸੀਂ ਕਿੰਨੀ ਸ਼ਰਾਰਤ ਕਰਦੇ ਸੀ। ਮੇਰੇ ਕੋਲ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮੈਡਮ, ਹੋਰ ਕੀ ਹਾਲ ਹੈ?
ਠੀਕ ਠਾਕ ਹੋ ਤੁਸੀਂ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਹਾਂਜੀ, ਵਧੀਆ।
ਠੀਕ। ਹਾਂਜੀ ਹਾਂਜੀ।
ਅੱਛਾ, ਤੇ ਸਰ ਕਹਿੰਦੇ ਸੀ ਅਸੀਂ ਸ਼ਰਾਰਤਾਂ ਕਰਦੇ ਹੁੰਦੇ ਸੀਗੇ, ਕਿ ਕੀ ਕਰਦੇ ਹੁੰਦੇ ਸੀ ਇਕੱਠੇ, ਸੱਚੀ ਦੱਸਿਓ ਜ਼ਰਾ।
ਅਸੀਂ ਸ਼ਰਾਰਤਾਂ ਉਸ ਤਰ੍ਹਾਂ ਵੀ ਨਹੀਂ ਕਰਦੇ ਸੀ, ਬਸ ਕੋਈ ਜੌਲੀ ਜਿਹੀ ਨੇਚਰ ਸੀ ਇਹਨਾਂ ਦੀ ਵੀ। ਤੇ ਮੈਨੂੰ ਯਾਦ ਹੈ ਇੱਕ ਵਾਰੀ ਅਸੀਂ ਬੱਸ ਤੋਂ ਉਤਰੇ, ਬੱਸ ਤੋਂ ਉਤਰ ਕੇ ਅਸੀਂ ਬਾਜ਼ਾਰ ਦੇ ਵਿੱਚ ਹੀ ਜਾਂਦੇ ਸੀ, ਬਾਜ਼ਾਰ ਦੇ ਵਿੱਚ ਇੱਕ ਖੋਤੀ ਰੇਹੜੀ ਖੜੇ ਹੁੰਦੇ ਆ,
ਉਹਦੀ ਉਹ ਗੱਲ ਕਰ ਰਹੇ ਸੀ।
ਹਾਂ, ਤੇ ਉਹਨੂੰ ਕਹਿੰਦੇ ਯਾਰ ਅੱਜ ਸਾਨੂੰ ਇਹਦੇ ਤੇ ਸਵਾਰੀ ਕਰ ਲੈਣ ਦੇ। ਤੇ ਉਹਦੇ ਨਾਲ ਅਸੀਂ ਸਾਰੇ ਜਣੇ ਇਕੱਠੇ, ਇਹਨਾਂ ਦੇ ਹੱਥ 'ਚ ਉਹਦੇ ਮਤਲਬ ਅਸੀਂ ਵਾਂਗਾਂ ਸੀ ਮਤਲਬ ਘੋੜੇ ਦੀਆਂ, ਤੇ ਇਹ ਡਰਾਈਵਰ ਬਣੇ ਤੇ ਅਸੀਂ ਉੱਤੇ ਚੜ੍ਹੇ ਤੇ ਬੜਾ ਉੱਥੋਂ ਕਾਲਜ ਦੇ ਵਿੱਚ ਜਦੋਂ ਕਾਲਜ ਦੇ ਗੇਟ ਤੇ ਪਹੁੰਚੇ ਤਾਂ ਬੜਾ ਉੱਥੇ ਇੱਕ ਖੁਸ਼ੀਨੁਮਾ ਜਿਹਾ ਮਾਹੌਲ ਬਣਿਆ ਤੇ ਬਹੁਤ ਅੱਛਾ ਲੱਗਿਆ ਸਾਨੂੰ। ਤੇ ਉਹ ਇਸ ਤਰ੍ਹਾਂ ਦੀ ਸੀ।
ਸਾਰੇ ਦੇਖਣ ਲੱਗ ਗਏ ਹੋਣਗੇ, ਹਨਾ?
ਹਾਂਜੀ ਹਾਂਜੀ, ਸਾਰੇ ਦੇਖਣ ਲੱਗ ਗਏ ਸੀ।
ਹੂੰ
ਤੇ ਇਸ ਤਰ੍ਹਾਂ ਦੀ ਨੇਚਰ ਸੀ ਇਹਨਾਂ ਦੀ।
ਹੂੰ
ਕਿਸੇ ਨੂੰ ਲੜਕੀ ਨੂੰ ਕੋਈ ਕਮੈਂਟ ਕਰਦਾ, ਉਹਦੇ ਵਿਰੁੱਧ ਬੜਾ ਬੋਲਦੇ ਸੀ ਵੀ ਯਾਰ ਇਹ ਕੰਮ ਨਹੀਂ ਕਰਨਾ ਆਪਾਂ, ਠੀਕ ਹੈ ਵੀ ਹੱਸੋ ਖੇਡੋ ਗੱਲ ਵੱਖਰੀ ਹੈ, ਪਰ ਕਿਸੇ ਤੇ ਗਲਤ ਕਮੈਂਟ ਨਹੀਂ ਕਰਨਾ।
ਹੂੰ ਹੂੰ।
ਅਸੀਂ ਸਾਰੇ ਇਕੱਠੇ ਲੰਬੀ ਤੋਂ ਚੜ੍ਹਦੇ ਹੁੰਦੇ ਸੀ। ਮੈਂ 2 ਤੋਂ 3 ਕਿਲੋਮੀਟਰ ਪਿੰਡ ਆ ਉਰੇ ਆਹਲੀਆਂ ਤੋਂ, ਮੈਂ ਨਹਿਰਾਂ ਆਉਂਦੀਆਂ ਸਾਡੇ, ਉੱਥੋਂ ਚੜ੍ਹਦੇ, ਕਈ ਵਾਰੀ ਬੱਸਾਂ ਦੇ ਉੱਪਰ ਵੀ ਚੜ੍ਹ ਕੇ ਬੈਠ ਕੇ ਜਾਂਦੇ। ਇੱਕ ਮੈਨੂੰ ਯਾਦ ਹੈ ਵੀ ਅੱਡੇ ਦੇ ਉੱਪਰ ਇੱਕ ਵਿਚਾਰਾ ਜੋੜੇ ਗੰਢਦਾ ਹੁੰਦਾ ਸੀ, ਤੇ ਉਹਨਾਂ ਦੇ ਕੋਲੇ ਜੋ ਨਾਂ ਭੁੱਲ ਗਿਆ ਮੈਂ ਉਹਦਾ, ਤੇ ਉਹ ਉਹਨਾਂ ਕੋਲੇ, ਹਾਂ ਉਹਨਾਂ ਕੋਲੇ ਜੇ ਇਹਨਾਂ ਨੇ ਜ਼ਰੂਰ ਉਹਦੀ ਮਦਦ ਕਰਨੀ ਪਵੇ, ਸਾਨੂੰ ਲੋੜ ਹੁੰਦੀ ਨਾ ਹੁੰਦੀ, ਪਾਲਿਸ਼ ਕਰਾ ਲਿਆ ਜਾਂ ਉਹਨਾਂ ਵਾਸਤੇ ਕੋਈ ਖਾਣ ਨੂੰ ਲੈ ਤਾਂ ਉੱਥੋਂ ਰੇਹੜੀਆਂ ਖੜੀਆਂ ਹੁੰਦੀਆਂ ਸੀ।
ਚੂਨੀ ਚੂਨੀ ਲਾਲ, ਚੂਨੀ ਲਾਲ।
ਉਹ ਮਤਲਬ ਇਹਨਾਂ ਦੇ ਸੁਭਾਅ ਦੇ ਵਿੱਚ ਸੀ ਗਰੀਬਾਂ ਦੀ ਮਦਦ ਕਰਨੀ ਸ਼ੁਰੂ ਤੋਂ।
ਕਿਆ ਬਾਤ।
ਤੇ ਚਲੋ ਰਲ ਮਿਲ ਕੇ ਮਤਲਬ ਉਸ ਚੀਜ਼ ਦਾ ਅੱਜ ਇਹਨਾਂ ਨੂੰ ਫਲ ਮਿਲਿਆ, ਸਾਨੂੰ ਵੀ ਪ੍ਰਾਊਡ ਹੈ ਮਿਨਿਸਟਰ। ਦੇਖੋ ਮੈਂ ਇਹਨੂੰ ਕਦੇ ਗੁਰਮੀਤ ਸਿੰਘ ਜਾਂ ਬਾਈ ਜੀ ਕਹਿ ਕੇ, ਮੈਂ ਤਾਂ ਗੁਰਮੀਤ ਕਹਿ ਕੇ ਕਰਦਾ ਫੋਨ। ਇਹ ਵੀ ਹੁਣ ਐਡੀ ਵੱਡੀ Punjab ਦੀ ਜ਼ਿੰਮੇਵਾਰੀ ਹੈ, ਨਹੀਂ ਤਾਂ ਕੌਣ ਕਿਸੇ ਦਾ ਫੋਨ ਚੁੱਕਦਾ।
ਹੂੰ।
ਮੈਂ ਇਹਨੂੰ ਪਰਸਨਲ ਫੋਨ ਕਰ ਲਾਂ, ਵਿੱਚੋਂ ਜਿੰਨਾ ਮਰਜ਼ੀ ਬਿਜ਼ੀ ਹੋਣ ਜਵਾਬ ਦਿੰਦੇ ਨੇ।
ਅੱਛਾ, ਗੱਲਬਾਤ ਹੋ ਜਾਂਦੀ ਹੈ ਅੱਜ ਵੀ?
ਮਤਲਬ ਇਹ ਹਾਂਜੀ ਹਾਂਜੀ ਹਾਂਜੀ, ਅੱਜ ਸਵੇਰੇ ਹੋਈ, ਕਈ ਵਾਰੀ ਅੱਗੇ ਪਿੱਛੇ ਵੀ ਹੁੰਦੀ ਹੈ। ਮਤਲਬ ਇਹ ਨਹੀਂ ਮੈਂ ਉਹਨਾਂ ਦੇ ਪੀਏ ਨੂੰ ਫੋਨ ਕਰਾਂ ਤੇ ਜਾਂ ਕਿਵੇਂ, ਜੇ ਇਹਨਾਂ ਨੂੰ ਸਿੱਧਾ ਕਰਾਂ, ਜੇ ਇਹਨਾਂ ਕੋਲ ਟਾਈਮ ਹੈ ਜਾਂ ਕਿਤੇ ਬਿਜ਼ੀ ਨੇ ਤਾਂ ਜ਼ਰੂਰ ਜਾਂ ਬੈਕ ਕਾਲ ਕਰ ਲੈਂਦੇ ਆ।
ਚਲੋ ਸ਼ੁਕਰ ਹੈ ਦੁਪਹਿਰੇ ਫੋਨ ਨਹੀਂ ਕਰਿਆ ਤੁਸੀਂ, ਨਹੀਂ ਤਾਂ ਸਾਡਾ ਪਲਾਨ <laughs> ਤੁਸੀਂ ਦੱਸ ਦੇਣਾ ਸੀ, ਸਾਡਾ ਪਲਾਨ ਲੀਕ ਹੋ ਜਾਣਾ ਸੀ ਨਹੀਂ ਤਾਂ।
ਮਤਲਬ ਕੱਲੀ ਮੈਨੂੰ ਹੀ ਨਹੀਂ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਚਲੋ।
ਤੇ ਫਿਰ ਇੱਕ ਵਾਰੀ ਜਦੋਂ ਜਿੱਤ ਗਏ, ਉਦੋਂ ਬਾਅਦ ਇਹਨਾਂ ਨੇ ਕਾਲਜ ਦੇ ਵਿੱਚ ਫੰਕਸ਼ਨ ਕਰਾਇਆ। ਮੈਨੂੰ ਇਹਨਾਂ ਦੀ ਗੱਲਾਂ ਯਾਦ ਹੈ। ਤੇ ਜਿਹੜੇ ਵਿਰੋਧੀ ਧਿਰ ਦੇ ਸੀ ਉਹ ਹੋ ਹੁੱਲਾ ਕਰਨ ਲੱਗੇ ਉੱਥੇ।
ਹੂੰ।
ਹੈਲੋ, ਹਾਂਜੀ।
ਹਾਂਜੀ ਹਾਂਜੀ।
ਤੇ ਇਹਨਾਂ ਦੇ ਸੁਭਾਅ ਥੋੜਾ ਜਿਹਾ ਜਿੱਥੇ ਸ਼ਰਾਰਤ ਸੀ ਉੱਥੇ ਖਾੜਕੂਪੁਣਾ ਵੀ ਹੈਗਾ ਮੇਰੇ ਸੁਭਾਅ 'ਚ।
ਅੱਛਾ, ਮੈਂ ਨਹੀਂ ਵੇਖਿਆ ਕਦੇ ਵੀ ਰੋਅਬ ਮਾਰਦੇ ਆ।
ਹਾਂ, ਖਾੜਕੂਪੁਣਾ ਵੀ ਸੀ। ਤੇ ਮੈਨੂੰ ਯਾਦ ਹੈ ਵੀ ਉਹ ਕਹਿੰਦਾ ਠੀਕ ਆ ਭਰਾਵੋ, ਤੁਸੀਂ ਇਲੈਕਸ਼ਨ ਲੜਨਾ, ਉਹ ਪੋਲੀਟੀਕਲ ਚੀਜ਼ਾਂ ਵੱਖਰੀਆਂ ਹੁੰਦੀਆਂ ਜਾਂ ਮਤਲਬ ਉਹ ਆਪਣਾ ਜਿੱਤ ਹਾਰ ਬਣੀ ਆਈ ਹੈ, ਪਰ ਜੇ ਹੋ ਹੱਲਾ ਕਰ ਦੋ ਨਾ, ਜਿਹੜੀਆਂ ਕੁਰਸੀਆਂ ਤੇ ਚੜ੍ਹ ਕੇ ਤੁਸੀਂ ਉੱਤੇ, ਇਹੀ ਕੁਰਸੀਆਂ ਤੁਹਾਡੇ ਉੱਤੇ ਆਉਣਗੀਆਂ।
ਸਹੀ ਗੱਲ ਹੈ।
ਬੋਲਿਆ ਉਹਨਾਂ ਨੂੰ, ਇਹੀ ਕੁਰਸੀਆਂ ਕਹਿੰਦਾ ਤੁਹਾਡੇ ਉੱਤੇ ਆਉਣਗੀਆਂ ਤੇ ਬਹਿ ਜਾਓ, ਐ ਹੂਟਿੰਗ ਨਾ ਕਰੋ ਵਿੱਚ ਆਪਾਂ ਸਾਰੇ ਮਤਲਬ ਲੜਕੀਆਂ ਵੀ ਬੈਠੀਆਂ ਹੋਰ ਹੈ, ਗਲਤ ਸ਼ਬਦਾਂ ਦੀ ਵਰਤੋਂ ਨਹੀਂ ਕਰਦੇ।
ਨਹੀਂ ਜੀ।
ਤੇ ਸਟੇਜ ਤੇ ਮੈਨੂੰ ਉਹ ਗੱਲਾਂ ਯਾਦ ਆਉਂਦੀਆਂ ਇਹਨਾਂ ਦੀਆਂ, ਤੇ ਉਹ ਸਾਰੇ 5 ਮਿੰਟਾਂ ਸਾਰੇ ਸ਼ਾਂਤ ਹੋ ਕੇ ਬਹਿ ਗਏ। ਮਤਲਬ ਇਹ ਨਹੀਂ ਸੀ ਕਿ ਵੀ ਕੋਈ ਕਿਸੇ ਪੱਖੋਂ ਕਦੇ ਡਰੇ ਨਹੀਂ, ਬਸ ਆਪਦੀ ਹਿੰਮਤ ਰੱਖੀ ਹੈ ਤੇ ਮਤਲਬ ਠੀਕ ਕੰਮ ਕੀਤਾ, ਹਲੀਮੀ ਵਾਲਾ ਸੁਭਾਅ ਸੀ ਪੂਰਾ।
ਨਹੀਂ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ। ਤੇ ਹੋਰ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰ ਰਹੇ ਹਾਂ ਇਹਨਾਂ ਨਾਲ।
ਹਾਂ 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 ਹਾਂ।
ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ ਹੈ, ਸਾਨੂੰ ਸਮਾਂ ਦਿੱਤਾ ਹੈ, ਸਾਨੂੰ ਕੁਝ ਗੱਲਾਂ ਪਤਾ ਲੱਗੀਆਂ ਤੁਹਾਡੇ ਥਰੂ। ਗੁੱਸਾ ਤਾਂ ਨਹੀਂ ਕਿਸੇ ਗੱਲ ਦਾ?
ਕਬੱਡੀ ਦੇ ਵੀ ਖਿਡਾਰੀ ਰਹੇ ਜੀ, ਕਬੱਡੀ ਬਹੁਤ ਵਧੀਆ ਖੇਡਦੇ ਸੀ।
ਮੈਂ ਦੱਸਿਆ ਸੀਗਾ।
ਚਲੋ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਦੱਸੋ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਕਿਉਂਕਿ ਹੁਣ ਤਾਂ ਬਹੁਤ ਵੱਡਾ ਮਹਿਕਮਾ ਮਿਲ ਗਿਆ ਤੇ ਗਰਾਊਂਡ ਲੈਵਲ ਤੇ ਵੀ ਵਿਚਰਨਾ ਪੈਂਦਾ। ਸੱਚ ਦੱਸਿਓ, ਨੀਂਦ ਪੂਰੀ ਕਰ ਲਈ ਇੰਨੇ ਸਾਲ 'ਚ? ਸੁੱਤੇ ਤਾਂ ਨਹੀਂ ਹੋ?
ਅਸਲ ਵਿੱਚ ਨਾ ਨੂਰ ਜੀ, ਰਾਤ ਨੂੰ ਵੀ ਲੇਟ ਹੋ ਜਾਈਦਾ, 10-11 ਵਜੇ ਤੱਕ ਕੋਈ ਟੈਲੀਫੋਨ, ਕੋਈ ਸੁਨੇਹਾ, ਕੋਈ ਕਈ ਵਾਰੀ ਕਈ ਸੱਜਣ ਮਿੱਤਰ ਬੈਠੇ ਵੀ ਰਹਿੰਦੇ ਆ।
ਹੂੰ
ਸਵੇਰੇ ਵੀ ਜਿਹੜੀ ਪੁਰਾਣੀ ਆਦਤ ਬਣੀ ਵੀ 6 ਕੁ ਵਜੇ ਉੱਠ ਖੜੋ, ਨੀਂਦ ਜੇ ਉਸ ਵੇਖੀਏ ਤਾਂ ਪੂਰੀ ਨਹੀਂ ਹੁੰਦੀ।
ਹੂੰ
ਚਲੋ ਲੋਕਾਂ ਨੇ ਬਹੁਤ ਵੱਡਾ ਆਪਣਾ ਫਤਵਾ ਦਿੱਤਾ, ਪਿਆਰ ਦਿੱਤਾ, ਤੋ ਨੀਂਦਾਂ ਨਾਂਦਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ, ਠੀਕ ਹੈ। ਤੇ ਆਪਣੇ ਲਈ ਟਾਈਮ ਟੂਮ ਕੱਢ ਲੈਂਦੇ ਹੋ? ਮੈਨੂੰ ਨਹੀਂ ਲੱਗਦਾ ਨਿਕਲਦਾ ਹੋਊਗਾ।
ਨਹੀਂ, ਮੈਂ ਤਾਂ ਵੇਖੋ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਹੁਣ ਪਬਲਿਕ ਪ੍ਰਾਪਰਟੀ ਬਣ ਗਏ ਹੈਗੇ, ਤੋ ਮੁਸ਼ਕਲ ਹੋ ਜਾਂਦੀ ਹੈ ਘਰ ਦੀਆਂ ਗੱਲਾਂ ਬਾਤਾਂ ਆਪਦਾ।
ਹੂੰ। ਕਿ ਫੈਮਿਲੀ ਨਾਲ ਨਹੀਂ ਥੋੜਾ ਹੁੰਦਾ? ਘਰ ਦੇ ਕਹਿੰਦੇ ਨਹੀਂ ਵੀ ਤੁਸੀਂ ਬਹਿ ਜਾਓ, ਮਾੜੀ ਮੋਟੀ ਗੱਲ-ਗੁੱਲ ਕਰ ਲਓ, ਕਿਤੇ ਜਾਈਏ ਜਾਂ ਕਿਤੇ ਨਹੀਂ?
ਵੇਖੋ ਬੈਠਣ ਉੱਠਣ ਤਾਂ ਚਲੋ ਜਦੋਂ ਘਰੇ ਹੈਗੇ ਬੈਠੇ ਆ, ਤੇ ਜਾਣ ਆਉਣ ਦੀ ਜ਼ਰੂਰ ਦਿੱਕਤ ਆ ਜਾਂਦੀ ਹੈ।
ਹੂੰ
ਹੁਣ ਮੈਂ ਇੱਧਰ ਰੁੱਝਿਆ ਹੋਇਆ, ਜੇ ਮੈਂ ਕਹਾਂ ਮੈਂ ਤੇ ਸਰਦਾਰਨੀ ਇਕੱਠੇ ਤਾਂ ਕਿਤੇ ਮੁਸ਼ਕਲ ਹੀ ਜਾ ਸਕਦੇ ਹੁੰਦੇ ਆ ਵੀ ਉਹ ਕਿਸੇ ਥਾਂ ਉਹਨੂੰ ਆਖੇ ਵੀ ਜਾਇਓ, ਕਿਸੇ ਰਿਸ਼ਤੇਦਾਰਾਂ ਦੇ ਕੋਈ ਇਹੋ ਜਿਹਾ ਫੰਕਸ਼ਨ ਹੈ, ਤੇ ਮੇਰੀ ਗੈਰ ਹਾਜ਼ਰੀ ਵੀ ਹੋ ਜਾਂਦੀ ਹੈ।
ਹੂੰ। ਅੱਛਾ। ਹੂੰ।
ਤੇ ਆਮ ਜਿਹੜੀ ਲੋਕਾਂ ਲਈ, ਲੋਕਾਂ ਨੇ ਬਹੁਤ ਵੱਡਾ ਕੀਤਾ ਇਲਾਕੇ ਦੇ ਲੋਕਾਂ ਲਈ, ਉੱਥੇ ਮੇਰੀ ਕੋਸ਼ਿਸ਼ ਹੁੰਦੀ ਹੈ ਹਾਜ਼ਰੀ ਲਵਾਈ ਜਾਵੇ। ਜਾਂ ਮੇਰਾ ਬੇਟਾ ਮੀਤ ਹੈ, ਉਹ ਵੀ ਵਿੱਚ ਲੋਕਾਂ ਦੇ ਸ਼ਾਇਦ ਤੁਹਾਨੂੰ ਪਹਿਲਾਂ ਮਿਲਿਆ ਹੋਵੇ ਸਾਰੇ ਥਾਂ, ਉਹ ਜੇ ਮੇਰੀ ਗੈਰ ਹਾਜ਼ਰੀ ਹੋਵੇ।
ਹਾਂਜੀ ਹਾਂਜੀ ਹਾਂਜੀ।
ਇੱਕ ਮੇਰਾ ਭਤੀਜਾ ਰਣਧੀਰ ਸਿੰਘ ਧੀਰਾ ਕਾਫੀ ਹਿੰਮਤੀ ਹੈ, ਮੇਰੇ ਨਾਲ ਹੀ ਥੋੜ੍ਹਾ ਜਿਹਾ ਛੋਟਾ 8-9 ਸਾਲ, ਪਰ ਜਦੋਂ ਮੈਂ ਸਿਆਸਤ 'ਚ ਆਇਆ ਉਦੋਂ ਦਾ ਨਾਲ ਹੀ ਮੇਰੇ ਉਹ ਨਿਭਿਆ ਅਤੇ ਬਹੁਤ ਥਾਵਾਂ 'ਤੇ ਉਹ ਮੇਰੀ ਹਾਜ਼ਰੀ ਨੂੰ ਗੈਰ ਹਾਜ਼ਰੀ ਨਹੀਂ ਲੱਗਣ ਦਿੰਦਾ, ਕਦੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ।
ਅੱਛਾ ਜੀ। ਹੂੰ ਹੂੰ
ਸੋ ਸਾਰਾ ਜੇ ਕਹੀਏ ਟੱਬਰ ਰਲ ਮਿਲ ਕੇ ਲੋਕਾਂ ਨੇ ਸਾਡੇ 'ਤੇ ਬਹੁਤ ਵੱਡੀ ਮਿਹਰ ਕੀਤੀ ਹੈ, ਅਸੀਂ ਦੁੱਖ ਸੁੱਖ ਵਿੱਚ ਤੁਰੇ ਫਿਰਦੇ ਹਾਂ।
ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਬਹੁਤ ਵੱਡੀ ਗੱਲ ਆਪਣੇ ਆਪ 'ਚ ਇੱਕ ਲੀਡਰ ਹੋਣਾ ਤੇ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਵੀ ਖੜ੍ਹਨਾ, ਪੂਰੀ ਫੈਮਿਲੀ ਮੈਨੇਜ ਕਰਨਾ। ਬਹੁਤ ਸੌਖਾ ਕਹਿ ਦੇਣਾ, ਸਵਾਲ ਪੁੱਛ ਲੈਣਾ ਲੀਡਰਾਂ ਨੂੰ, ਜਾਂ ਬਹੁਤ ਲੋਕ ਕਹਿ ਦਿੰਦੇ ਨੇ ਜਾਂ ਵਿਰੋਧੀ ਕਹਿ ਦਿੰਦੇ ਨੇ ਕੀ ਕੀਤਾ ਕੀ ਨਹੀਂ, ਪਰ ਉਹਨੂੰ ਪਤਾ ਹੁੰਦਾ ਜਿਹੜੇ ਬੰਦੇ ਨੇ ਆਪਦੇ ਤੇ ਹੰਢਾਇਆ ਹੋਵੇ। ਜਿਵੇਂ ਤੁਸੀਂ ਹੁਣ ਵਿਚਰ ਰਹੇ ਹੋ, ਜਿਵੇਂ ਅਸੀਂ ਤੁਹਾਡੇ ਨਾਲ ਗੱਲਾਂ ਕੀਤੀਆਂ, ਬਹੁਤ ਚੀਜ਼ਾਂ ਤੁਸੀਂ ਕਰਨੀਆਂ ਚਾਹੁੰਦੇ ਹੋ ਰਹਿ ਜਾਂਦੀਆਂ ਨੇ, ਬਹੁਤ ਕੁਝ ਸੈਕਰੀਫਾਈਸਸ ਵੀ ਨੇ ਇਹਦੇ ਪਿੱਛੇ, ਹੈ ਨਾ ਵੀ?
ਜੀ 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 ਜੀ
ਮਤਲਬ ਜ਼ਿੰਦਗੀ ਕੋਈ ਸੌਖੀ ਨਹੀਂ ਹੈਗੀ।
ਹਾਂਜੀ ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਦਿੱਤਾ, ਮੈਨੂੰ ਲੱਗਦਾ ਜ਼ਿਆਦਾ ਹੀ ਸਮਾਂ ਲੈ ਲਿਆ ਤੇ
ਨਹੀਂ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਆਏ, ਤੁਹਾਡਾ ਬਹੁਤ ਧੰਨਵਾਦ। ਚਲੋ ਸਾਰਾ ਦਿਨ ਅਸੀਂ ਵੀ ਆਪਦਾ ਉਹਦੇ 'ਚ ਰੁੱਝੇ ਰਹਿੰਦੇ ਹਾਂ, ਇਹਦੇ ਨਾਲ ਥੋੜ੍ਹਾ ਹਲਕਾ ਫੁਲਕਾ ਵੀ ਹੋਇਆ, ਕੋਈ ਗੱਲ ਨਹੀਂ।
ਚਲੋ ਅਸੀਂ ਫਿਰ ਤੰਗ ਕਰਦੇ ਰਹਾਂਗੇ ਤੁਹਾਨੂੰ ਆ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਸੋ ਚੰਗਾ ਲੱਗਿਆ ਤੁਸੀਂ ਆਏ ਆ, ਬਹੁਤ ਜੀ ਆਇਆਂ ਨੂੰ। ਸੋ ਪਤਾ ਨਹੀਂ ਚਾਹ ਪਾਣੀ ਤੁਹਾਨੂੰ ਮੁੰਡਾ ਦੇ ਗਿਆ ਕਿ ਨਹੀਂ।
ਤੁਹਾਡੇ ਨਾਲ ਗੱਲ ਹੋ ਗਈ, ਸਭ ਹੋ ਗਿਆ ਸਾਡਾ, ਸਾਡੀ ਭੁੱਖ ਹੀ ਮਰ ਗਈ ਤੁਹਾਡੇ ਨਾਲ ਗੱਲ ਕਰਕੇ।
ਹਾਂ,
ਤੇ ਸਾਡੇ ਵੱਲੋਂ ਬੈਸਟ ਵਿਸ਼ੇਸ ਜੀ ਲੋਕ ਸਭਾ ਦੇ ਲਈ ਤੁਹਾਨੂੰ।
Thank you, thank you. ਜ਼ਰੂਰ ਜੀ, ਮਿਹਰਬਾਨੀ, thank you.
ਧੰਨਵਾਦ।